Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੱਖਾਂ ਰਾਸ਼ਨ ਕਾਰਡ ਧਾਰਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਚੁੱਕਿਆ ਵੱਡਾ ਕਦਮ। ਪੰਜਾਬ ਸਰਕਾਰ ਨੇ ਪਰਾਲੀ ਪ੍ਰਬੰਧਨ ਵਾਸਤੇ ਖਰੀਦੀ ਮਸ਼ੀਨਰੀ 'ਚ ਹੋਏ ਕਰੋੜਾਂ ਦੇ ਘਪਲੇ ਨੂੰ ਲੈ ਕੇ ਕਾਰਵਾਈ ਕੀਤੀ ਸ਼ੁਰੂ। ਪੰਜਾਬ ਦੇ 900 ਮੁਲਾਜ਼ਮਾਂ ਨੂੰ ਨੋਟਿਸ ਕੀਤੇ ਜਾਰੀ। ਐਕਸ਼ਨ 'ਚ ਕੇਂਦਰ ਸਰਕਾਰ ਨੇ ਸਾਰੇ ਕੋਚਿੰਗ ਸੈਂਟਰਾਂ ਤੇ ਕੱਸਿਆ ਸ਼ਿਕੰਜਾ, ਹੁਕਮ ਦੀ ਉਲੰਘਣਾ ਕਰਨ ਵਾਲਿਆਂ ਤੇ ਹੋਵੇਗੀ ਕਾਰਵਾਈ, ਲੱਗੇਗਾ ਜੁਰਮਾਨਾ। ਪੰਜਾਬੀ ਭਾਸ਼ਾ 'ਚ ਸਾਈਨ ਬੋਰਡ ਨਾ ਲਿਖਣ ਵਾਲਿਆਂ ਨੂੰ ਹੁਣ ਲੱਗਣਗੇ ਜੁਰਮਾਨੇ, ਸਰਕਾਰ ਨੇ ਸਖਤ ਹੁਕਮ ਕੀਤੇ ਜਾਰੀ। ਮਾਨ ਸਰਕਾਰ ਨੇ ਪੰਜਾਬ 'ਚ ਹੋ ਰਹੇ ਵਿਕਾਸ ਕਾਰਜਾਂ 'ਚ ਤੇਜ਼ੀ ਲਿਆਉਣ ਦੇ ਦਿੱਤੇ ਹੁਕਮ, ਮੰਤਰੀ ਨੇ ਸੁਣਾਈ ਖੁਸ਼ਖਬਰੀ। ਪੰਜਾਬ 'ਚ ਠੰਡ ਦਾ ਅਲਰਟ ਜਾਰੀ, ਮੌਸਮ ਵਿਭਾਗ ਨੇ ਦਿੱਤੀ ਨਵੀਂ ਅਪਡੇਟ। ਪੰਜਾਬ ਦੇ ਕੈਬਨਿਟ ਮੰਤਰੀ ਤੇ ਭੜਕੇ ਪ੍ਰਤਾਪ ਬਾਜਵਾ, ਮਾਈਨਿੰਗ ਮਾਫੀਆ ਨਾਲ ਗੱਠਜੋੜ ਦਾ ਲਾਇਆ ਦੋਸ਼। ਪੰਜਾਬ ਦੀ bhagwant mann ਸਰਕਾਰ ਨੇ ਪੰਜਾਬ 'ਚ ਸਰਗਰਮ ਰਾਸ਼ਨ ਮਾਫੀਆ ਦਾ ਲੱਕ ਤੋੜਦੇ ਹੋਏ ਸੂਬੇ ਵਿੱਚ ਸਾਲਾਂ ਪੁਰਾਣੀ ਚੱਲ ਰਹੀ ਪ੍ਰਥਾ ਤੇ ਮਿਲੇ ਅੰਕੜਿਆਂ ਮੁਤਾਬਿਕ ਸਰਕਾਰ ਵੱਲੋਂ ਜਿੱਥੇ 6000 ਤੋਂ ਵੱਧ ਡਿਪੂਆਂ ਤੇ ਅਨਾਜ ਦੀ ਚੱਲ ਰਹੀ ਸਪਲਾਈ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਹੈ, ਉੱਥੇ ਹੀ ਰਾਸ਼ਨ ਡਿਪੂਆਂ ਤੇ 200 ਤੋਂ ਵੱਧ ਰਾਸ਼ਨ ਕਾਰਡ ਨਾ ਲਗਾਉਣ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਹਨ। ਸਰਕਾਰ ਵੱਲੋਂ ਕੀਤੀ ਗਈ ਇਸ ਪਹਿਲਕਦਮੀ ਨਾਲ ਜਿੱਥੇ ਪੰਜਾਬ ਭਰ 'ਚ ਸਰਕਾਰੀ ਅਨਾਜ ਦੀ ਹੋ ਰਹੀ ਕਾਲਾਬਾਜ਼ਾਰੀ ਖਤਮ ਹੋਣ ਦੀਆਂ ਸੰਭਾਵਨਾਵਾਂ ਵਧੀਆਂ ਹਨ, ਉੱਥੇ ਹੀ ਲੋੜਵੰਦ ਅਤੇ ਗਰੀਬਾਂ ਦੇ ਹੱਕ ਵਿੱਚ ਉਹਨਾਂ ਦੇ ਰਸੋਈ ਘਰਾਂ ਤੱਕ ਪਹੁੰਚਣ ਦੀ ਉਮੀਦ ਦੀ ਕਿਰਨ ਵੀ ਜਾਗ ਉੱਠੀ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਵੱਡੀ ਖੁਸ਼ਖਬਰੀ ਸੁਣਾਉਂਦਿਆਂ ਕਿਹਾ ਕਿ ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਵਿੱਚ 638 ਨਵੇਂ ਰਾਸ਼ਨ ਡਿਪੂ ਮਾਰਕਫੈੱਡ ਕੋਆਪਰੇਟਿਵ ਸੁਸਾਇਟੀ ਜ਼ਰੀਏ ਖੋਲ੍ਹੇ ਜਾ ਰਹੇ ਹਨ, ਜਿਸ ਦੀ ਸ਼ੁਰੂਆਤ ਸੰਭਾਵਿਤ 26 ਜਨਵਰੀ ਨੂੰ ਮੁੱਖ ਮੰਤਰੀ bhagwant mann ਵੱਲੋਂ ਕੀਤੀ ਜਾਵੇਗੀ, ਜਿਸ 'ਚ ਰਾਸ਼ਨ ਕਾਰਡ ਧਾਰੀਆਂ ਨੂੰ ਬਦਲ ਦਿੱਤਾ ਗਿਆ ਹੈ ਕਿ ਉਹ ਚਾਹੇ ਰਾਸ਼ਨ ਡਿਪੂ ਤੋਂ ਕਣਕ ਲੈ ਸਕਦੇ ਹਨ ਜਾਂ ਮਾਰਕਫੈੱਡ ਦੀਆਂ ਦੁਕਾਨਾਂ ਤੇ ਜਾ ਕੇ ਆਟੇ ਦੀਆਂ ਥੈਲੀਆਂ ਵੀ ਲੈ ਸਕਦੇ ਹਨ। ਉਹਨਾਂ ਨੇ ਦਾਅਵਾ ਕੀਤਾ ਕਿ ਸਰਕਾਰ ਵੱਲੋਂ ਸ਼ੁਰੂ ਕੀਤੀ ਜਾ ਰਹੀ ਇਸ ਯੋਜਨਾ ਕਾਰਨ ਰਾਸ਼ਨ ਮਾਫੀਆ ਦੇ ਗੁਰਗਿਆਂ 'ਚ ਹਫੜਾ ਤਫੜੀ ਮਚੀ ਹੋਈ ਹੈ, ਜਿਸ 'ਚ ਵੱਡੇ ਪੱਧਰ ਤੇ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਕਥਿਤ ਨਾਮ ਵੀ ਸ਼ਾਮਿਲ ਹਨ, ਜੋ ਪਿਛਲੇ ਕਈ ਸਾਲਾਂ ਤੋਂ ਸਰਕਾਰ ਕਣਕ ਦੀ ਕਾਲਾਬਾਜ਼ਾਰੀ ਕਰਨ ਵਾਲੇ ਡਿਪੂ ਹੋਲਡਰਾਂ ਨਾਲ ਸੈਟਿੰਗ ਕਰਕੇ ਆਪਣੀ ਜੇਬ ਗਰਮ ਕਰ ਰਹੇ ਹਨ ਅਤੇ ਹੁਣ ਉਹਨਾਂ ਨੂੰ ਉੱਪਰੋਂ ਹੋਣ ਵਾਲੀ ਕਮਾਈ ਬੰਦ ਹੋਣ ਦਾ ਖਤਰਾ ਸਤਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਪਰਾਲੀ ਪ੍ਰਬੰਧਨ ਵਾਸਤੇ ਖਰੀਦੀ ਮਸ਼ੀਨਰੀ 'ਚ ਹੋਏ ਕਰੋੜਾਂ ਦੇ ਘਪਲੇ ਨੂੰ ਲੈ ਕੇ ਕਾਰਵਾਈ ਵਿੱਢ ਦਿੱਤੀ ਗਈ ਹੈ, ਜਿਸ ਤਹਿਤ ਖੇਤੀ ਮਹਿਕਮੇ ਦੇ ਕਰੀਬ 900 ਅਫਸਰਾਂ ਮੁਲਾਜ਼ਮਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹਨ। ਇਹਨਾਂ ਨੋਟਿਸਾਂ ਵਿਰੁੱਧ ਖੇਤੀ ਅਧਿਕਾਰੀਆਂ ਤੇ ਮੁਲਾਜ਼ਮਾਂ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਹਨ। ਪੰਜਾਬ ਸਰਕਾਰ ਨੇ ਅਧਿਕਾਰੀਆਂ ਨੂੰ ਨੋਟਿਸ ਜਾਰੀ ਕੀਤੇ ਜਾਣ ਦੇ 15 ਦਿਨਾਂ ਦੇ ਅੰਦਰ ਅੰਦਰ ਜਵਾਬ ਭੇਜਣ ਦੀ ਹਦਾਇਤ ਕੀਤੀ ਹੈ। ਦੱਸ ਦੇਈਏ ਕਿ ਪੰਜਾਬ ਸਰਕਾਰ ਵੱਲੋਂ ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧਨ ਵਾਸਤੇ ਕੇਂਦਰੀ ਸਬਸਿਡੀ ਨਾਲ ਮਸ਼ੀਨਰੀ ਮੁਹੱਈਆ ਕਰਵਾਈ ਗਈ ਸੀ। 2018 ਤੋਂ 19 ਅਤੇ 2021 ਤੋਂ 20 ਦੌਰਾਨ ਸੂਬੇ ਵਿੱਚ 90,422 ਮਸ਼ੀਨਾਂ ਕਿਸਾਨਾਂ, ਰਜਿਸਟਰਡ ਫਾਰਮ ਗਰੁੱਪਾਂ, ਸਹਿਕਾਰੀ ਸਭਾਵਾਂ, ਅਤੇ ਪੰਚਾਇਤਾਂ ਨੂੰ ਦਿੱਤੀਆਂ ਗਈਆਂ ਸਨ। ਜਦੋਂ ਪੰਜਾਬ ਸਰਕਾਰ ਨੇ ਇਸ ਮਸ਼ੀਨਰੀ ਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਤਾਂ 11,257 ਮਸ਼ੀਨਾਂ ਗਾਇਬ ਪਾਈਆਂ ਗਈਆਂ। ਇਹਨਾਂ 4 ਸਾਲਾਂ ਦੌਰਾਨ ਇਸ ਮਸ਼ੀਨਰੀ ਤੇ 1178 ਕਰੋੜ ਰੁਪਏ ਖਰਚ ਕੀਤੇ ਗਏ ਸਨ। ਜਾਂਚ 'ਚ ਸਾਹਮਣੇ ਆਇਆ ਹੈ ਕਿ ਕਰੀਬ 140 ਕਰੋੜ ਰੁਪਏ ਦੀਆਂ ਮਸ਼ੀਨਾਂ ਕਦੇ ਕਿਸਾਨਾਂ ਤੱਕ ਪਹੁੰਚੀਆਂ ਹੀ ਨਹੀਂ ਹਨ। ਸ਼ੱਕ ਕੀਤਾ ਜਾ ਰਿਹਾ ਹੈ ਕਿ ਜਾਅਲੀ ਬਿੱਲ ਪੇਸ਼ ਕਰਕੇ ਫੰਡ ਦਾ ਗਬਨ ਕੀਤਾ ਗਿਆ ਹੈ ਅਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤਾਇਨਾਤ ਸਹਾਇਕ ਸਬ ਇੰਸਪੈਕਟਰਾਂ, ਖੇਤੀਬਾੜੀ ਵਿਕਾਸ ਅਫਸਰਾਂ, ਖੇਤੀ ਵਿਸਤਾਰ ਅਫਸਰਾਂ ਅਤੇ ਕੁਝ ਖੇਤੀਬਾੜੀ ਅਫਸਰਾਂ ਨੂੰ ਨੋਟਿਸ ਜਾਰੀ ਕੀਤੇ ਗਏ ਹਨ। ਪੜਤਾਲ ਤੋਂ ਬਾਅਦ ਪੰਜਾਬ ਸਰਕਾਰ ਦੋਸ਼ੀ ਪਾਏ ਜਾਣ ਤੇ ਇਹਨਾਂ ਮੁਲਾਜ਼ਮਾਂ ਤੇ ਕਾਰਵਾਈ ਕਰ ਸਕਦੀ ਹੈ। ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਵੱਡਾ ਫੈਸਲਾ ਲੈਂਦੇ ਹੋਏ ਕੇਂਦਰ ਸਰਕਾਰ ਨੇ ਕੋਚਿੰਗ ਸੈਂਟਰਾਂ ਤੇ ਸ਼ਿਕੰਜਾ ਕੱਸ ਦਿੱਤਾ ਹੈ। ਸਰਕਾਰ ਨੇ ਨਿੱਜੀ ਸਿੱਖਿਆ ਸੰਸਥਾਵਾਂ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ ਅਤੇ ਹੁਕਮ ਦਿੱਤਾ ਹੈ ਕਿ 16 ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀ ਕੋਚਿੰਗ ਤੇ ਨਹੀਂ ਜਾ ਸਕਦੇ। ਸਰਕਾਰ ਨੇ ਕਿਹਾ ਕਿ ਇਹਨਾਂ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਤੇ 1 ਲੱਖ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ ਅਤੇ ਕੋਚਿੰਗ ਸੈਂਟਰਾਂ ਦੀ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਜਾ ਸਕਦੀ ਹੈ। ਮੰਨਿਆ ਜਾ ਰਿਹਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਕੋਚਿੰਗ ਸੈਂਟਰਾਂ 'ਚ ਪੜ੍ਹਦੇ ਵਿਦਿਆਰਥੀਆਂ ਵੱਲੋਂ ਖੁਦਕੁਸ਼ੀ ਕਰਨ ਦੀਆਂ ਘਟਨਾਵਾਂ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਨੇ ਸਖਤ ਕਦਮ ਚੁੱਕੇ ਹਨ। ਦੇਸ਼ ਦੇ ਸਿੱਖਿਆ ਮੰਤਰਾਲੇ ਵੱਲੋਂ ਐਲਾਨੇ ਗਏ ਨਵੇਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੋਚਿੰਗ ਸੰਸਥਾਵਾਂ 16 ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਦੇ ਸਕਣਗੀਆਂ ਅਤੇ ਕੇਂਦਰ ਸਰਕਾਰ ਨੇ ਕਿਹਾ ਕਿ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕਰਨ ਵਾਲੇ ਕੋਚਿੰਗ ਸੰਸਥਾਵਾਂ ਨੂੰ 1 ਲੱਖ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ ਜਾਂ ਜੇਕਰ ਉਹ ਜ਼ਿਆਦਾ ਫੀਸ ਵਸੂਲ ਕਰਦੇ ਹਨ ਤਾਂ ਉਹਨਾਂ ਦੀਆਂ ਰਜਿਸਟ੍ਰੇਸ਼ਨ ਰੱਦ ਕੀਤੀਆਂ ਜਾ ਸਕਦੀਆਂ ਹਨ। ਪੰਜਾਬੀ ਭਾਸ਼ਾ ਵਿੱਚ ਸਾਈਨ ਬੋਰਡ ਨਾ ਲਿਖਣ ਵਾਲਿਆਂ ਨੂੰ ਸਰਕਾਰ ਨੇ ਹਦਾਇਤਾਂ ਦਿੱਤੀਆਂ ਹਨ ਤੇ ਨਾਲ ਹੀ ਇਹਨਾਂ ਹਦਾਇਤਾਂ ਦੀ ਪਾਲਣਾ ਨਾ ਕਰਨ ਤੇ ਕੀਤੀ ਜੁਰਮਾਨੇ ਦੀ ਵਿਵਸਥਾ ਤੋਂ ਜਾਣੂ ਕਰਵਾਉਣ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਵੱਲੋਂ ਸਮੂਹ ਸਰਕਾਰੀ, ਅਰਧ ਸਰਕਾਰੀ, ਨਿੱਜੀ ਦਫ਼ਤਰਾਂ, ਅਦਾਰਿਆਂ, ਨਿੱਜੀ ਦੁਕਾਨਾਂ ਅਤੇ ਸੜਕਾਂ ਦੇ ਨਾਂ ਦਿਸ਼ਾ ਸੂਚਕ ਬੋਰਡ ਪੰਜਾਬੀ ਭਾਸ਼ਾ ਵਿੱਚ ਲਿਖੇ ਜਾਣ ਦੀਆਂ ਸਾਰੀਆਂ ਹਦਾਇਤਾਂ ਨੂੰ ਜ਼ਿਲ੍ਹੇ ਵਿੱਚ ਲਾਗੂ ਕਰਵਾਇਆ ਜਾ ਰਿਹਾ ਹੈ ਅਤੇ ਇਸ ਵਿਵਸਥਾ ਅਨੁਸਾਰ ਪਹਿਲੀ ਵਾਰ ਉਲੰਘਣਾ ਕਰਨ ਤੇ 1000 ਰੁਪਏ ਅਤੇ ਦੂਜੀ ਵਾਰ ਉਲੰਘਣਾ ਕਰਨ ਤੇ 2000 ਰੁਪਏ ਜੁਰਮਾਨਾ ਲਗਾਇਆ ਜਾਵੇਗਾ। ਜੇਕਰ ਕੋਈ ਵੀ ਅਦਾਰਾ ਜਾਂ ਮਾਲਕ ਦੁਕਾਨਦਾਰ ਆਪਣੇ ਅਦਾਰੇ, ਦੁਕਾਨ ਦਾ ਨਾਂ ਬੋਰਡ ਪੰਜਾਬੀ ਭਾਸ਼ਾ ਤੋਂ ਇਲਾਵਾ ਕਿਸੇ ਹੋਰ ਭਾਸ਼ਾ ਵਿੱਚ ਲਿਖਣਾ ਚਾਹੁੰਦਾ ਹੈ ਤਾਂ ਪੰਜਾਬੀ ਭਾਸ਼ਾ ਤੋਂ ਹੇਠਾਂ ਲਿਖ ਸਕਦਾ ਹੈ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬਾ ਵਾਸੀਆਂ ਨੂੰ ਬਿਹਤਰ ਨਾਗਰਿਕ ਸੇਵਾਵਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਇਸ ਉਦੇਸ਼ ਨੂੰ ਪੂਰਾ ਕਰਨ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਇਹ ਪ੍ਰਗਟਾਵਾ ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਨੇ ਕੀਤਾ ਹੈ। ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ ਰਿਵਿਊ ਮੀਟਿੰਗ ਕੀਤੀ। ਮੀਟਿੰਗ ਵਿੱਚ ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਜਿਨ੍ਹਾਂ ਕੰਮਾਂ ਦੀ DPR ਮਨਜ਼ੂਰ ਹੋ ਚੁੱਕੀ ਹੈ, ਉਹਨਾਂ ਕੰਮਾਂ ਦੀ ਦਫ਼ਤਰੀ ਪ੍ਰਕਿਰਿਆ ਮੁਕੰਮਲ ਕਰਨ ਉਪਰੰਤ ਜਲਦ ਤੋਂ ਜਲਦ ਕੰਮ ਸ਼ੁਰੂ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜਿੱਥੇ ਕਿਤੇ ਸੀਵਰੇਜ, ਟਰੀਟਮੈਂਟ ਪਲਾਂਟਾਂ ਅਤੇ ਵਾਟਰ ਟਰੀਟਮੈਂਟ ਪਲਾਂਟਾਂ ਲਈ ਜਗ੍ਹਾ ਦੀ ਉਪਲਬਧਤਾ ਬਾਰੇ ਦਿੱਕਤ ਪੇਸ਼ ਆ ਰਹੀ ਹੋਵੇ, ਉੱਥੇ ਸਬੰਧਤ ਹਲਕੇ ਦੇ ਵਿਧਾਇਕ ਅਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਇਸ ਮਾਮਲੇ ਦਾ ਜਲਦੀ ਹੱਲ ਕੱਢਿਆ ਜਾਵੇ ਤਾਂ ਜੋ ਸੂਬਾ ਵਾਸੀਆਂ ਨੂੰ ਸਾਫ਼ ਸੁਥਰਾ ਵਾਤਾਵਰਣ ਮੁਹੱਈਆ ਕਰਵਾਇਆ ਜਾ ਸਕੇ। ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਕਿਹਾ ਕਿ ਵੱਖ-ਵੱਖ ਸਕੀਮਾਂ ਅਧੀਨ ਅਣਵਰਤੇ ਫੰਡਾਂ ਨੂੰ ਜਲਦ ਤੋਂ ਜਲਦ ਖਰਚ ਕੀਤਾ ਜਾਵੇ। ਉਹਨਾਂ ਨੇ ਅਧਿਕਾਰੀਆਂ ਨੂੰ ਸਖਤੀ ਨਾਲ ਆਦੇਸ਼ ਦਿੱਤੇ ਹਨ ਕਿ ਵੱਖ-ਵੱਖ ਸਕੀਮਾਂ ਅਧੀਨ ਅਣਵਰਤੇ ਫੰਡਾਂ ਨੂੰ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਖਰਚ ਨਾ ਕਰਨ ਦੀ ਸੂਰਤ ਵਿੱਚ ਸੰਬੰਧਿਤ ਅਧਿਕਾਰੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ। ਪੰਜਾਬ 'ਚ ਕੜਾਕੇ ਦੀ ਠੰਡ ਨਾਲ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਹਾਲਾਂਕਿ ਇੱਕ ਦੋ ਦਿਨ ਦੁਪਹਿਰ ਸਮੇਂ ਧੁੱਪ ਚੜ੍ਹਨ ਕਾਰਨ ਲੋਕਾਂ ਨੇ ਕੁਝ ਸੁੱਖ ਦਾ ਸਾਹ ਲਿਆ ਸੀ, ਪਰ ਹੁਣ ਫਿਰ ਪੂਰੇ ਪੰਜਾਬ ਨੂੰ ਸੰਘਣੀ ਧੁੰਦ ਨੇ ਆਪਣੀ ਬੁੱਕਲ ਵਿੱਚ ਲੈ ਲਿਆ ਹੈ ਤੇ ਬਰਫੀਲੀਆਂ ਹਵਾਵਾਂ ਲੋਕਾਂ ਨੂੰ ਠਾਰ ਰਹੀਆਂ ਹਨ। ਮੌਸਮ ਵਿਭਾਗ ਦੇ ਮੁਤਾਬਿਕ ਅੱਜ ਪੰਜਾਬ ਦੇ ਇੱਕ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਸਾਰੇ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਕੱਲ੍ਹ ਤੋਂ ਲੋਕਾਂ ਨੂੰ ਧੁੰਦ ਤੋਂ ਕੁਝ ਰਾਹਤ ਮਿਲਣ ਦੀ ਉਮੀਦ ਹੈ। ਚੰਡੀਗੜ੍ਹ ਮੌਸਮ ਵਿਭਾਗ ਦੇ ਪ੍ਰਭਾਰੀ ਏਕੇ ਸਿੰਘ ਦਾ ਕਹਿਣਾ ਹੈ ਕਿ ਜੇਕਰ ਥੋੜ੍ਹਾ ਜਿਹਾ ਵੀ ਮੀਂਹ ਪੈਂਦਾ ਹੈ ਤਾਂ ਕੋਹਰਾ ਸਾਫ਼ ਹੋ ਜਾਵੇਗਾ। ਫਿਲਹਾਲ ਆਉਣ ਵਾਲੇ 7 ਦਿਨਾਂ ਤੱਕ ਮੀਂਹ ਦੀ ਕੋਈ ਸੰਭਾਵਨਾ ਨਹੀਂ ਜਤਾਈ ਗਈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਸੂਬੇ 'ਚ ਮਾਈਨਿੰਗ ਮਾਫੀਆ ਨਾਲ ਮਿਲੀ ਭੁਗਤ ਕਰਨ ਦਾ ਦੋਸ਼ ਲਾਇਆ ਹੈ। ਇੱਕ ਖਬਰ ਦਾ ਹਵਾਲਾ ਦਿੰਦਿਆਂ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਮਾਈਨਿੰਗ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ 18 ਜਨਵਰੀ ਨੂੰ ਸੈਦਪੁਰ ਸਟੋਨ ਕਰਸ਼ਰ ਦੇ ਮਾਲਕ ਦੇ ਪੁੱਤਰ ਦੇ ਵਿਆਹ ਸਮਾਰੋਹ ਵਿੱਚ ਸ਼ਾਮਿਲ ਹੋਏ ਸਨ। ਜ਼ਿਕਰਯੋਗ ਹੈ ਕਿ ਇਸ ਕਰਸ਼ਰ ਖਿਲਾਫ 27 ਜਨਵਰੀ 2023 ਨੂੰ ਮਾਈਨਿੰਗ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਇਸ ਦੌਰਾਨ ਪੰਜਾਬ ਦੇ ਮਾਈਨਿੰਗ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਦੱਸਣ ਕਿ ਉਹਨਾਂ ਨੂੰ ਨਜਾਇਜ਼ ਮਾਈਨਿੰਗ ਦੇ ਮਾਮਲੇ ਵਿੱਚ ਦਰਜ ਕਰਸ਼ਰ ਦੇ ਮਾਲਕ ਦੇ ਬੇਟੇ ਦੇ ਵਿਆਹ ਦੇ ਸਮਾਰੋਹ ਵਿੱਚ ਸ਼ਾਮਿਲ ਹੋਣ ਲਈ ਕਿਸ ਕਾਰਨ ਮਜਬੂਰ ਹੋਣਾ ਪਿਆ। ਲੋਕਾਂ ਨੂੰ ਮਾਈਨਿੰਗ ਮਾਫੀਆ ਨਾਲ ਉਸ ਦੀ ਮਿਲੀ ਭੁਗਤ ਤੇ ਸ਼ੱਕ ਕਿਉਂ ਨਹੀਂ ਕਰਨਾ ਚਾਹੀਦਾ, ਜਦੋਂ ਉਹ ਅਜਿਹੇ ਲੋਕਾਂ ਨਾਲ ਖੁੱਲ੍ਹ ਕੇ ਮਿਲ ਰਿਹਾ ਹੈ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਭਾਵੇਂ ਉਕਤ ਸਟੋਨ ਕਰਸ਼ਰ ਖਿਲਾਫ FIR ਦਰਜ ਕੀਤੀ ਗਈ ਹੈ, ਪਰ ਪੁਲਿਸ ਕਰਸ਼ਰ ਦੇ ਮਾਲਕ ਵਿਰੁੱਧ ਢੁਕਵੀਂ ਕਾਰਵਾਈ ਕਰਨ ਵਿੱਚ ਅਸਫਲ ਰਹੀ ਹੈ। ਮਾਈਨਿੰਗ ਮੰਤਰੀ ਨੇ ਆਪਣੇ ਪ੍ਰਭਾਵ ਦੀ ਵਰਤੋਂ ਕੀਤੀ ਜਾਪਦੀ ਹੈ, ਇਸ ਲਈ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਆਪਣੇ 2 ਸਾਲਾਂ ਦੇ ਕਾਰਜਕਾਲ ਦੌਰਾਨ ਆਪ ਸਰਕਾਰ ਨੇ ਮਾਈਨਿੰਗ ਵਿਭਾਗ ਤੀਜੇ ਮੰਤਰੀ ਨੂੰ ਦਿੱਤਾ ਹੈ, ਫਿਰ ਵੀ ਸੂਬੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਵੱਡੇ ਪੱਧਰ ਤੇ ਹੋ ਰਹੀ ਹੈ। ਬਾਜਵਾ ਨੇ ਕਿਹਾ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੇਂਦਰੀ ਰੱਖਿਆ ਮੰਤਰਾਲੇ ਅਤੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਪਹਿਲਾਂ ਹੀ ਗੈਰ ਕਾਨੂੰਨੀ ਮਾਈਨਿੰਗ ਲਈ ਪੰਜਾਬ ਸਰਕਾਰ ਨੂੰ ਝਾੜ ਪਾ ਚੁੱਕੇ ਹਨ।
ਜਿੰਨੇ ਕਾਲੋਨਾਈਜ਼ਰ ਨੇ, ਚਾਹੇ ਉਹ ਖਰੜ ਸ਼ਹਿਰ ਦੇ ਨੇ, ਚਾਹੇ ਉਹ ਇੱਥੋਂ ਦੇ ਨੇ, ਸਖਤ ਹਦਾਇਤਾਂ ਨੇ ਵੀ ਜਿਹੜੇ ਕੰਮ ਕਰਦੇ ਨਹੀਂ ਆ ਜਾਂ ਜਿਨ੍ਹਾਂ ਨੇ ਅਨਆਥੋਰਾਈਜ਼ਡ ਆ, ਪਹਿਲਾਂ ਤਾਂ ਉਹ ਜਾਂਚ ਖੁਲਵਾਓ ਇਹ ਕਿਹਨੇ ਬਣਾਈ ਹੈ, ਚਾਹੇ ਪਿੱਛੇ ਕੋਈ ਪੋਲੀਟੀਕਲ ਬੰਦਾ ਹੋਵੇ, ਕਿਸੇ ਨੂੰ ਨਹੀਂ ਬਖਸ਼ਣਾ। ਤੇ ਜਿਹੜੇ ਬੰਦੇ ਮੌਜੂਦਾ ਤੌਰ ਤੇ ਲੋਕਾਂ ਨੂੰ ਵਾਅਦੇ ਹੋਰ ਕਰਕੇ ਕਲੋਨੀ ਵੇਚ ਦਿੰਦੇ ਆ, ਦਿੰਦੇ ਕੁਛ ਹੋਰ ਨੇ, ਉਹਨਾਂ ਤੇ ਵੀ ਜਿਹੜੀ ਅਸੀਂ ਅੱਗੇ ਕੋਈ ਵੀ ਕੰਮ ਉਹਨਾਂ ਤੇ ਰੋਕ ਉਹਨਾਂ ਦਾ ਕਿਸੇ ਤਰੀਕੇ ਦਾ ਕੰਮ ਅਸੀਂ ਪਾਸ ਨਹੀਂ ਕਰਾਂਗੇ ਤੇ FIR ਆ ਸਾਰਾ ਦਰਜ ਹੋਊਗੀ। ਤੋਂ ਸਖਤੀ ਦੇ ਨਾਲ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਤੇ ਸਾਰੇ ਕੰਮਾਂ ਦਾ ਕਲੀਅਰ ਜਿਹੜੇ ਆਦੇਸ਼ ਦਿੱਤੇ ਗਏ ਆ। ਠੇਕੇਦਾਰਾਂ ਨੂੰ ਸਪੈਸ਼ਲੀ ਘਟੀਆ ਮਾਲ ਲਾਉਂਦੇ ਨੇ, 40-40% ਤੇ ਲੋਅ ਆ ਕੇ ਬਿੱਡਾਂ ਕੰਪੀਟੀਸ਼ਨ 'ਚ ਪਾਈ ਜਾਣਗੇ, ਮਗਰੋਂ ਇੰਨੀਆਂ ਘਟੀਆ ਤਰੀਕੇ ਦਾ ਮਟੀਰੀਅਲ ਲਾ ਕੇ ਜਾਂਦੇ ਨੇ ਵੀ 3 ਮਹੀਨਿਆਂ ਬਾਅਦ ਪੱਟਣਾ ਪੈਂਦਾ, ਫਿਰ ਫੇਰ ਲਾਓ, ਫਿਰ ਪੈਸੇ ਬਚਣ, ਇਹੀ ਧੰਦਾ ਚੱਲ ਰਿਹਾ। ਸੋ ਇਸ ਚੀਜ਼ ਨੂੰ ਕੀ ਹੈ ਕਿ ਬੈਠ ਕੇ ਹੁਣ ਮੈਨੂੰ ਇਹ ਦੇਖ ਲਿਆ ਵੀ ਹੌਲੀ ਹੌਲੀ ਇਹ ਸਿਸਟਮ ਦੇ ਵਿੱਚ ਪੈ ਕੇ ਪਤਾ ਲੱਗਦਾ ਵੀ ਜਿੰਨੀ ਦੇਰ ਪੈਰ ਪੈਰ ਤੇ ਨਾਲ ਨਾ ਤੁਰੋ, ਦੇਖੋ ਨਾ, ਉਨੀ ਦੇਰ ਇਹਨਾਂ ਦਾ ਕੰਮ ਆ ਜਿਹੜਾ ਉਹ ਸੈੱਟ ਨਹੀਂ ਆਉਂਦਾ। ਕਿਹਨੇ ਬਣਵਾਈਆਂ ਉਹ ਅਨਆਥੋਰਾਈਜ਼ਡ ਕਲੋਨੀਆਂ? ਜ਼ਰਾ ਦੱਸੋ। ਸਾਡੀ ਸਰਕਾਰ ਤੇ ਆਰੋਪ ਲਾਉਂਦੇ ਆ ਤੇ ਕਿਹਨੇ ਬਣਵਾਈਆਂ ਇਹ ਅਨਆਥੋਰਾਈਜ਼? ਤੁਸੀਂ ਨਦੀਆਂ ਨਹੀਂ ਛੱਡੀਆਂ, ਤੁਸੀਂ ਕੋਈ ਜਗ੍ਹਾ ਨਹੀਂ ਛੱਡੀ। ਅਨਆਥੋਰਾਈਜ਼ਡ ਕਲੋਨੀਆਂ ਕਰਕੇ ਉੱਤੋਂ ਕਰਾਲੀ ਕਮੇਟੀ ਦਾ ਕਿੰਨੇ ਕਰੋੜ ਰੁਪਈਆ? 29 ਕਰੋੜ ਰੁਪਈਆ ਕੱਲਾ ਨਾ। ਦੇਖੋ, ਪਹਿਲਾਂ ਅਨਆਥੋਰਾਈਜ਼ਡ ਕਲੋਨੀਆਂ ਕੱਟਦੇ ਨੇ, ਫਿਰ ਕਮੇਟੀ ਤੋਂ ਸਰਵਿਸਿਜ਼ ਵੀ ਲੈਂਦੇ ਨੇ, 29 29 ਕਰੋੜ ਰੁਪਈਆ ਦੇਣਾ। ਫੇਰ ਆ ਕਿ ਇਹ ਮਾੜੇ ਨੇ। ਕਿਵੇਂ ਮਾੜੇ ਆ ਅਸੀਂ? ਸਾਰਾ ਪੰਜਾਬ ਲੁੱਟ ਕੇ ਖਾ ਗਏ। ਸ਼ਰਮ ਹੋਣੀ ਚਾਹੀਦੀ ਹੈ ਇਸ ਤਰੀਕੇ ਜਿਹੜਾ ਇਹਨਾਂ ਦੇ ਕੰਮ ਧੰਦੇ ਵੀ ਹੈਰਾਨੀ ਹੁੰਦੀ ਹੈ ਦੇਖ ਕੇ। ਅਨਆਥੋਰਾਈਜ਼ ਕੰਮ ਕਰਕੇ ਸਰ ਪਬਲਿਕ ਟੈਕਸ ਦੇ ਵਿੱਚੋਂ ਸਰਵਿਸਿਜ਼ ਲੈ ਕੇ ਹਲੇ ਤੱਕ ਖੁੱਲੇ ਘੁੰਮ ਰਹੇ ਆ।
ਦੇਖੋ ਜੀ, ਇਹ ਹਾਈ ਕਮਾਂਡ ਨੂੰ ਪਤਾ ਜੋ ਵੀ ਫੈਸਲਾ ਉਹਨਾਂ ਨੇ ਕਰਨਾ ਹੈ। ਜਿਸ ਤਰ੍ਹਾਂ ਤੁਸੀਂ ਕੁਝ ਸੁਣਿਆ ਹੋਣਾ, ਉਸੇ ਤਰ੍ਹਾਂ ਮੈਂ।
ਚੰਡੀਗੜ੍ਹ ਨਾਲ ਤੁਹਾਡਾ ਕੀ ਕਹਿਣਾ ਹੈ ਜੋ ਉੱਥੇ ਹਾਲਾਤ ਧੱਕੇਸ਼ਾਹੀ ਹੋਈ?
ਨਹੀਂ, ਸਮੇਂ ਮੁਤਾਬਕ ਕਿ ਉਹਨਾਂ ਦੇ ਧੱਕੇ, ਜਿਹੜਾ ਬੀਜੇਪੀ ਦੇ ਹਰੇਕ ਥਾਂ ਧੱਕਾ ਕੀਤਾ ਜਾਂਦਾ, ਉਹਨੂੰ ਰੋਕਣ ਦੇ ਲਈ ਸਾਰੇ ਜਿਹੜੀਆਂ ਵੱਖੋ ਵੱਖਰੀਆਂ ਪਾਰਟੀਆਂ ਇੱਕ ਫਰੰਟ ਬਣ ਕੇ ਚਾਹੁੰਦੇ ਆ ਕਿ ਅਸੀਂ ਰਲ ਕੇ ਉਹ ਆਪਣੀ ਸਰਕਾਰ ਬਣਾਈਏ, ਲੋਕਾਂ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ, ਜਿਵੇਂ ਸਾਡੀਆਂ ਵੱਖੋ ਵੱਖਰੀਆਂ ਸਟੇਟਾਂ ਸਾਡੇ ਨਾਲ ਬਹੁਤ ਧੱਕੇ, ਸਾਡੇ ਨਾਲ ਹੀ ਬੜਾ RDF ਸਾਡਾ 57-5800 ਕਰੋੜ ਰੁਕਿਆ ਪਿਆ, ਮੇਰਾ ਖਿਆਲ ਸਿਹਤ ਵਿਭਾਗ ਵਾਲਿਆਂ ਦਾ ਵੀ। ਉਸ ਤਰ੍ਹਾਂ ਜੇ ਉੱਥੇ ਚੰਗੇ ਲੋਕ ਰਾਜ ਭਾਗ ਤੇ ਆਉਣਗੇ ਤਾਂ ਉਹ ਸਾਨੂੰ ਵੀ ਨਿਆਂ ਮਿਲੂਗਾ।
ਇੱਥੇ ਕਿਸਾਨਾਂ ਨੂੰ ਤੇ ਇੰਡਸਟਰੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੰਜਾਬ ਸਰਕਾਰ ਇੰਡਸਟਰੀ ਨੂੰ ਜਾਂ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਕੀ ਮੈਸੇਜ?
ਹਾਂਜੀ, ਵੇਖੋ ਜੀ, ਮੈਸੇਜ ਮੇਰਾ ਤਾਂ ਇਹ ਹੈ ਵੀ ਮੈਂ ਕਿਸਾਨਾਂ ਦੇ ਤੇ ਇੰਡਸਟਰੀਲਿਸਟ ਦੇ ਵਿਚਾਲੇ, ਕਿਉਂਕਿ ਜਿਹੜੇ ਖੇਤੀ ਸੰਦ ਬਣਾਉਂਦੇ ਨੇ ਉਹਨਾਂ ਦੇ ਵਿਚਾਲੇ ਆ ਤਾਲਮੇਲ ਰੱਖਣ ਲਈ, ਜੇ ਕੋਈ ਉਹਨਾਂ ਨੂੰ ਮੁਸ਼ਕਲ ਹੈ ਉਹਨਾਂ ਪ੍ਰਤੀ ਤੇ ਜੇ ਕੋਈ ਇਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਨਾਲ।
ਸਰ, ਆਰਗੈਨਿਕ ਖੇਤੀ ਲਈ ਕੀ ਕਰ ਰਹੀ ਹੈ ਸਰਕਾਰ?
ਉਹਦੇ ਅਸੀਂ ਤਾਂ ਉਤਸ਼ਾਹਤ ਕਰ ਸਕਦੇ ਹਾਂ ਜਿੰਨਾ ਵੱਧ ਤੋਂ ਵੱਧ। ਆਰਗੈਨਿਕ ਖੇਤੀ ਨੂੰ ਜਿਹੜੇ ਲੋਕਾਂ ਨੇ ਅਪਣਾ ਲਿਆ ਉਹ ਸਮਝ ਰਹੇ ਆ ਮੁਨਾਫੇਖੋਰੀ ਆ, ਉਹਦੇ ਚੰਗਾ ਵਧੀਆ ਠੀਕ ਹੈ, ਜੇ ਮੁਨਾਫੇ ਵਾਸਤੇ ਹਰ ਇੱਕ ਬੰਦਾ ਕੋਈ ਚੀਜ਼ ਪੈਦਾ ਕਰਦਾ, ਪਰ ਉਹਦਾ ਹੌਲੀ ਹੌਲੀ ਰੁਝਾਨ ਵਧੂਗਾ ਕਿ ਕੁਛ ਕੁ ਲੋਕਾਂ ਨੂੰ ਲੱਗਦਾ ਕਿ ਇਹਦਾ ਜਿਹੜਾ ਦੂਸਰੀਆਂ ਫਸਲਾਂ ਜਿਹੜੀਆਂ ਅਸੀਂ ਖਾਦਾਂ ਨਾਲ ਲੈਂਦੇ ਹਾਂ, ਉਹਨਾਂ ਦੇ ਝਾੜ ਵੱਧ ਹੈ, ਲੋਕ ਉੱਧਰ ਕੱਢ ਜਾਂਦੇ।
ਤੇ ਸਰ, ਇੱਕ ਪੰਜਾਬ ਦੇ ਪਾਣੀ ਵਾਲਾ ਮਸਲਾ, ਉਹਦੇ ਬਾਰੇ ਕੀ ਕਹਿਣਾ?
ਪੰਜਾਬ ਦਾ ਪਾਣੀ ਪੰਜਾਬ ਕੋਲੇ ਪੂਰਾ ਹੀ ਨਹੀਂ, ਪਹਿਲਾਂ ਪੰਜਾਬ ਦਾ ਪਾਣੀ ਪੰਜਾਬ ਕੋਲੇ ਹੀ ਹੈ।
ਤੇ ਸਰ, ਇੱਕ ਪੰਜਾਬ 'ਚ ਕਈ ਵਾਰ ਪਾਣੀ ਕਈ ਕਈ ਜਗ੍ਹਾ ਖਰਾਬ ਆ ਰਿਹਾ ਵਾ, ਤੇ ਸ਼ਰਾਬ ਫੈਕਟਰੀ ਦਾ, ਉਹਦੇ ਬਾਰੇ ਪੰਜਾਬ ਦੇ ਪਾਣੀ ਨੂੰ ਕੀ ਕੁਝ?
ਵੇਖੋ, ਉਹਦੇ 'ਤੇ ਸਰਕਾਰ, ਪ੍ਰਦੂਸ਼ਣ ਬੋਰਡ ਜਿਹੜਾ ਹੈ ਉਹ ਸਾਰਾ ਧਿਆਨ ਰੱਖਣਗੇ। ਇਹ ਗੱਲ ਕੋਈ ਵੀ ਚਾਹੇ ਇੰਡਸਟਰੀ ਹੈ, ਜੇ ਉਹ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਂਦੀ ਹੈ ਤੇ ਜੋ ਲੋਕਾਂ ਲਈ ਖਤਰਾ ਬਣਦੀ ਹੈ ਤਾਂ ਕੋਈ ਚੰਗੀ ਗੱਲ ਨਹੀਂ। ਸਰਕਾਰ ਉਹਦੇ 'ਤੇ ਆਪਣੀ ਨਿਗਾਹ ਰੱਖ ਕੇ ਜ਼ਰੂਰ ਉਹ ਬੰਦ ਕਰੇ।
ਇਹ ਜਿਹੜੀ ਐਪਲੀਕੇਸ਼ਨ ਲਿਖੀ ਸਰ, ਇਹਦੇ ਲਈ ਕੀ?
ਹਾਂਜੀ,
ਜਿਹੜੀ ਐਪਲੀਕੇਸ਼ਨ ਤੁਸੀਂ ਲਿਖ ਕੇ ਆਏ ਹੋ, ਇਹਦੇ ਐਪਲੀਕੇਸ਼ਨ
ਤੇ ਮੈਂ ਤਾਂ ਕਹਿੰਦਾ ਬਹੁਤ ਵਧੀਆ, ਜਿਹੜੇ ਅੱਜ ਤਾਂ ਲੱਖਾਂ ਤੋਂ ਲੈ ਕੇ ਕਰੋੜਾਂ ਦੇ ਸੰਦ ਇੱਥੇ ਬਣਨ ਲੱਗ ਗਏ, ਜਿਹੜੇ ਕਦੇ ਅਸੀਂ ਬਾਹਰਲੇ ਦੇਸ਼ਾਂ ਤੋਂ ਵੇਖਦੇ ਹੁੰਦੇ ਸਾਂ। ਉਹ ਸਾਡੇ ਇੱਥੇ ਲੋੜ ਸੀ ਔਰ ਪੰਜਾਬ ਨੇ ਇਹਦੇ 'ਚ ਖਰੀਦਾ ਫਰੋਖਤ ਵੀ ਬਹੁਤ ਕੀਤੀ ਹੈ, ਇਹਦੀ ਲੋੜ ਸੀ ਤਾਂ ਤਾਂ ਹੀ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਜਾਇਜ਼ ਮਾਈਨਿੰਗ ਤੇ ਆਮ ਆਦਮੀ ਪਾਰਟੀ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਔਰ ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿਉਂਕਿ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ। ਬੀਐਸਐਫ ਨੇ ਇਸ ਗੱਲ ਦੀ ਕੰਪਲੇਂਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ, ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ। ਆਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਫਟਕਾਰ ਪਈ ਹੈ। ਹੁਣ ਤਾਂ ਆਨਰੇਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ, ਕੋਰਟ ਕਮਿਸ਼ਨਰ ਨੂੰ, ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜਾਏ, ਐਡਮਿਨਿਸਟ੍ਰੇਸ਼ਨ ਫੇਲ ਹੋ ਜਾਏ। ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ 'ਚ ਮਾਈਨਿੰਗ ਚੱਲ ਰਹੀ ਸੀ। ਮੈਂ ਜਾ ਕੇ ਵੀ ਆਇਆ ਸੀ ਰੋਪੜ, ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ ਕਿ ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਮੰਤਰੀ ਹਰਜੋਤ ਬੈਂਸ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ। ਔਰ ਕਮਾਲ ਦੀ ਗੱਲ ਹੈ bhagwant mann ਜੀ, 20,000 ਕਰੋੜ ਦਾ ਤੁਹਾਡਾ ਦਾਅਵਾ ਸੀ, ਚਲੋ ਦਾਅਵੇ ਤਾਂ ਖੋਖਲੇ ਰਹਿ ਗਏ, ਸਭ ਨੂੰ ਪਤਾ ਹੈ, ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ। ਦੋ ਮੰਤਰੀ ਪਹਿਲਾਂ ਬਦਲਤੇ, ਪਹਿਲਾਂ ਹਰਜੋਤ ਬੈਂਸ ਸੀ ਇਸ ਮਹਿਕਮੇ ਦਾ ਮੰਤਰੀ, ਉਹਦੀ ਕਾਰਜਸ਼ੈਲੀ ਨਹੀਂ ਠੀਕ ਸੀ, ਮਾਈਨਿੰਗ ਮਾਫੀਆ ਨਾਲ ਉਹ ਰਲੇ ਸੀ, ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ। ਫਿਰ ਤੁਸੀਂ ਮੀਤ ਹੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੌੜਾ ਮਾਜਰਾ ਲਾਇਆ, ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲ, ਇਹ ਤਾਂ ਸਾਰੇ ਜੱਗ ਜ਼ਾਹਿਰ ਹੈ, ਮਗਰ ਇਹ ਕਮਾਲ ਦੀ ਗੱਲ ਹੈ। ਆ 27/12/2023 ਨੂੰ ਮਾਈਨਿੰਗ ਮਹਿਕਮੇ ਦੇ ਜੇਈ ਦੀ ਕੰਪਲੇਂਟ ਤੇ, ਰਕੇਸ਼ ਕੁਮਾਰ ਦੀ ਕੰਪਲੇਂਟ ਤੇ ਪਰਚਾ ਦਰਜ ਹੁੰਦਾ ਹੈ ਇਹ ਸਟੋਨ ਕ੍ਰਸ਼ਰ ਦੇ ਖਿਲਾਫ, ਸੈਦਪੁਰ ਸਟੋਨ ਕ੍ਰਸ਼ਰ, ਪਿੰਡ ਸੈਦਪੁਰ, ਥਾਣਾ ਨੂਰਪੁਰ ਬੇਦੀ। ਮਗਰ ਫੇਰ ਉਹੀ ਗੱਲ, ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਦੇ ਹੋ, ਮਾਲਕਾਂ ਤੇ ਨਹੀਂ ਦਿੰਦੇ, ਕਿਉਂ? ਮਾਲਕਾਂ ਨਾਲ ਕੀ ਸਾਠਗਾਂਠ ਹੈ? 27/12 ਨੂੰ 2023 ਨੂੰ ਪਰਚਾ ਦਰਜ ਹੋਇਆ ਔਰ ਉਸ ਤੋਂ ਬਾਅਦ ਆਹ ਫੋਟੋ, ਅੱਜ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਕਿ ਕਿਵੇਂ 27 ਦਸੰਬਰ ਨੂੰ ਸਟੋਨ ਕ੍ਰਸ਼ਰ ਤੇ ਨਜਾਇਜ਼ ਮਾਈਨਿੰਗ ਦਾ ਪਰਚਾ, 18 ਜਨਵਰੀ ਨੂੰ ਮਾਈਨਿੰਗ ਮੰਤਰੀ ਮਾਲਕ ਦੇ ਘਰ ਪੁੱਤਰ ਦੇ ਵਿਆਹ ਤੇ ਪੁੱਜੇ। ਪਰਚੇ ਤੇ 23 ਦਿਨ ਬਾਅਦ ਪੁਲਿਸ ਨੇ ਕੀਤਾ ਕ੍ਰੈਸ਼ਰ ਮਾਲਕ ਦੀ ਸ਼ਨਾਖਤ। ਤੁਹਾਨੂੰ 23 ਦਿਨ ਲੱਗ ਗਏ। ਆਹ ਵਿਆਹ ਦੀਆਂ ਫੋਟੋਆਂ, ਮੈਂ ਆਡੀਓ ਵੀ ਜਨਤਕ ਕਰੂ, ਵੀਡੀਓ ਵੀ ਜਨਤਕ ਕਰੂੰਗਾ। ਆ ਬੈਠੇ ਆ, ਵੇਖੋ ਕਿੱਡਾ ਨਿੱਘਾ ਆ ਰਿਹਾ। ਤੇ ਜੇ ਜੋਗਿੰਦਰਪਾਲ ਸੀ, ਉਹ ਕਾਂਗਰਸ ਦਾ ਸਾਬਕਾ ਐਮਐਲਏ, ਉਹਨੂੰ ਤਾਂ ਦੋ ਦੋ ਤਿੰਨ ਤਿੰਨ ਵਾਰੀ ਫੜ ਲਿਆ ਤੁਸੀਂ। ਉਹਦੀ ਵੇਲੇ ਨਹੀਂ ਉਹ ਤੇ ਮਸ਼ੀਨਰੀ ਤੇ ਪਰਚਾ ਹੁੰਦਾ, ਉਹਦੇ ਮਾਲਕ ਦਾ ਤਾਂ ਇੱਕ ਮਿੰਟ 'ਚ ਪਤਾ ਲੱਗ ਜਾਂਦਾ। ਇੱਥੇ ਤੁਸੀਂ ਮਾਲਕ ਦੇ ਨਾਲ ਰਲੇ ਹੋ ਤਾਂ ਤੁਹਾਡਾ ਮਾਲਕਾਂ ਦਾ ਪਤਾ ਨਹੀਂ ਲੱਗਦਾ।
ਦੇਖੋ, ਇੰਡੀਆ ਅਲਾਇੰਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ। ਜਦੋਂ ਇੰਡੀਆ ਅਲਾਇੰਸ ਦੀ ਮੀਟਿੰਗ ਹੋਊਗੀ, ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀਆਂ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹ ਬਰੀਫ ਕਰਨਗੇ।
ਸਰ, ਮਿਨਿਸਟਰ ਅਮਨ ਅਰੋੜਾ 26 ਜਨਵਰੀ ਨੂੰ।
ਸਰ, ਨਵੀਆਂ ਕਾਰਾਂ ਸਰ ਖਰੀਦੀਆਂ ਮਿਨਿਸਟਰ ਹੋਣ ਤੇ ਨਵੀਆਂ ਕਾਰਸ ਜਿਹੜੀਆਂ ਦਿੱਤੀਆਂ ਗਈਆਂ ਸਰਕਾਰ ਵੱਲੋਂ।
ਹੈ ਜੀ। ਦੇਖੋ, ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ, ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ। ਉਹ ਕੋਈ ਪ੍ਰਕਿਰਿਆ ਜਾਰੀ ਆ। ਜਦੋਂ ਕੋਈ ਕਾਰ ਕੰਡਮ ਹੁੰਦੀ ਆ, ਉਦੋਂ ਹੀ ਨਵੀਂ ਲਈ ਜਾਂਦੀ ਹੈ। ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ। ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ, ਪੈਸਾ ਉੱਥੇ ਹੀ ਖਰਚਿਆ ਜਾ ਰਿਹਾ।
ਸਰ।
ਬਿਲਕੁਲ, ਜਦੋਂ ਡਾਈਵਰਸੀਫਿਕੇਸ਼ਨ ਆਉਣ ਦੇ ਨਾਲ ਬਹੁਤ ਸਾਰਿਆਂ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾਂ ਹੋਰ ਜਿੰਨੇ ਵੀ ਕੰਮ ਨੇ, ਉਹਦੇ ਲਈ ਵੀ ਜਿੱਥੇ ਵੀ ਬਜਟ ਦੀ ਜ਼ਰੂਰਤ ਆ, ਕਿਉਂਕਿ ਮੈਂ ਬਤੌਰ ਫਾਈਨਾਂਸ ਮਿਨਿਸਟਰ ਇਹ ਕਹਿ ਸਕਦਾ ਗਾ ਕਿ ਉਹ ਅਸੀਂ ਫੰਡ ਮੁਹੱਈਆ ਕਰਾਵਾਂਗੇ ਪ੍ਰੋਸੈਸਿੰਗ ਦੇ ਲਈ। ਇਸ ਵਾਰ ਅਸੀਂ ਫੂਡ ਪ੍ਰੋਸੈਸਿੰਗ ਲਈ ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੁਹੱਈਆ ਕਰਾਏ ਨੇਗੇ, ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ, ਚਾਹੇ ਉਹ ਮੈਂ ਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ 'ਚ ਮਿਰਚ ਦੀ ਗੱਲ ਕਰੀਏ, ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ, ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ। ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾ ਹੈਗਾ ਦੇਸ਼ ਦੁਨੀਆ 'ਚ ਜਾ ਸਕੇ।